ਸਿੱਖ ਬੰਦਾ ਇਦਾਂ ਹੀ ਸਕਦਾ ਹੁੰਦਾ ਆਲੇ ਦੁਆਲੇ। ਚੰਗਾ ਸੁਣ ਕੇ ਸਿੱਖੋ। ਸੋਸ਼ਲ ਮੀਡੀਆ ਦਾ ਬਹੁਤ ਫਾਇਦਾ ਹਨਾ, ਪਰ ਸੋਸ਼ਲ ਮੀਡੀਆ ਤੇ ਆਪਾਂ ਟਾਈਮ ਵੇਸਟ ਕਰਦੇ ਹਾਂ। ਐਸੀਆਂ ਰੀਲਾਂ, ਐਸੀਆਂ ਚੀਜ਼ਾਂ ਦੇਖ ਕੇ ਉਹਨਾਂ ਤੇ ਟਾਈਮ ਵੇਸਟ ਕਰਦੇ ਆ, ਜਿਹੜਾ ਤੁਹਾਡੇ ਲਾਈਫ ਦਾ ਪ੍ਰੇਸ਼ੀਅਸ ਟਾਈਮ ਆ। ਹੱਸਣਾ ਅੱਡ ਗੱਲ ਆ, ਤੁਸੀਂ ਹੱਸਣ ਲਈ ਚੀਜ਼ਾਂ ਦੇਖਦੇ ਹੋ, ਹੱਸੋ, ਪਰ ਉਹਦੀ ਇੱਕ ਟਾਈਮ ਲਿਮਿਟ ਤਾਂ ਹੋਣੀ ਚਾਹੀਦੀ ਆ। ਹੁਣ ਤਾਂ ਤੁਸੀਂ ਕਿਸੇ ਦੇ ਫੋਨ ਫੜ ਕੇ ਨਾ ਜੇ ਕਿਤੇ ਉਹਦਾ ਸਕਰੀਨ ਟਾਈਮ ਕੱਢ ਲਓ, ਤਾਂ ਮੈਨੂੰ ਲੱਗਦਾ ਵੀ ਜੇ ਚੌਵੀ ਘੰਟੇ ਦਿਨ 'ਚ ਨੇ, ਜੇ ਬੰਦਾ ਦਸ ਬਾਰਾਂ ਘੰਟੇ ਜਾਗਦਾ, ਅੱਠ ਅੱਠ ਘੰਟੇ ਸਕਰੀਨ ਟਾਈਮ ਆ ਇਕੱਲੇ ਇਕੱਲੇ ਬੰਦੇ ਦਾ। ਅੱਠ ਘੰਟੇ ਸਕਰੀਨ ਟਾਈਮ, ਨੌ ਨੌ ਘੰਟੇ ਸਕਰੀਨ ਟਾਈਮ। ਹੋਰ ਆਪਾਂ ਕੀ ਐਕਸਪੈਕਟ ਕੀ ਕਰ ਰਹੇ ਹਾਂ ਵੀ ਅਸੀਂ ਸਾਡੀ ਹੈਲਥ ਸਹੀ ਰਹੂਗੀ? ਹੈਲਥ ਤੁਸੀਂ ਦੇਖਣ ਨੂੰ ਜਿੰਨੇ ਮਰਜ਼ੀ ਮਸਲ ਬਣਾਈ ਜਾਓ, ਜਦ ਤੱਕ ਤੁਹਾਡਾ ਮੈਂਟਲ ਸਟੇਟ ਆਫ ਮਾਈਂਡ ਸਹੀ ਨਹੀਂ ਹੈਗਾ, ਤੁਸੀਂ ਅੱਜ ਵੀ ਪ੍ਰੋਬਲਮ 'ਚੋਂ, ਕੱਲ੍ਹ ਨੂੰ ਵੀ ਪ੍ਰੋਬਲਮ 'ਚੋਂ। ਨਾ ਤੁਹਾਡਾ ਰਿਲੇਸ਼ਨ ਨਿਭੇ ਕਿਸੇ ਨਾਲ, ਨਾ ਤੁਹਾਡੇ 'ਚ ਪੇਸ਼ੈਂਸ ਆਵੇ, ਚੀਜ਼ਾਂ ਹੋ ਹੀ ਨਹੀਂ ਸਕਦੀਆਂ। ਅੱਠ ਨੌ ਘੰਟੇ ਦਾ ਸਕਰੀਨ ਟਾਈਮ, ਤੇ ਸਕਰੀਨ ਟਾਈਮ ਦੇ ਵਿੱਚ ਸਭ ਤੋਂ ਵੱਧ ਕੀ ਹੋਊਗਾ? ਇੰਸਟਾ ਦੀਆਂ ਰੀਲਾਂ, ਜਿਹਦੇ ਕੋਲ ਟਿਕਟੌਕ ਚੱਲਦੀ ਹੈ ਟਿਕਟੌਕ ਹੋਊਗੀ, ਸਨੈਪਚੈਟਾਂ ਹੋਣਗੀਆਂ ਕਰਨਾ।